ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਬੁਰਜ ਟਹਿਲਦਾਸ ਦੇ ਬੰਨ ਤੇ ਆਨੰਦਗੜ੍ਹ ਸਾਹਿਬ ਤੋਂ ਸੰਤ ਮਹਾਂਪੁਰਸ਼ ਵੀ ਪਹੁੰਚੇ ਹੋਏ ਹਨ।
ਆ ਦੇਖੋ, ਇੱਥੇ ਫੇਰ ਮਿਕਸ ਹੁੰਦਾ ਜਾ। ਆ ਦੇਖੋ, ਪਾਣੀ ਵਾਪਸ ਆਉਂਦਾ, ਇੱਥੇ ਜਾ ਕੇ ਫੇਰ ਮਿਲਦਾ। ਇਹ ਇਹ ਦੁਨੀਆ ਖਾਰ
ਚਾਰ ਸੌ ਕਿੱਲਾ।
ਮੋਟਰਾਂ ਵਿੱਚ ਗਈਆਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਹਲਾ ਕੁਛ ਹਰ ਇੱਕ ਨੂੰ ਦੱਸਣ ਦਾ ਲੋੜ ਤਾਂ ਹੈ ਨਹੀਂ, ਪਰ ਫਿਰ ਵੀ ਸਾਰਿਆਂ ਨੂੰ ਪਤਾ, ਸੋਸ਼ਲ ਮੀਡੀਆ ਰਾਹੀਂ, ਖਬਰਾਂ ਰਾਹੀਂ ਸਾਰਿਆਂ ਦੇ ਕੋਲੇ ਖਬਰਾਂ ਪਹੁੰਚੀਆਂ ਹੋਈਆਂ। ਅੱਜ ਆਪਾਂ ਇੱਥੇ ਬੁਰਜ ਟਹਿਲਦਾਸ ਪਿੰਡ ਦਰਿਆ ਦੇ ਬੰਨ੍ਹ ਦੇ ਉੱਪਰ ਸਤਿਕਾਰਯੋਗ ਸੰਤ ਬਾਬਾ ਸਤਨਾਮ ਸਿੰਘ ਜੀ ਮਹਾਂਪੁਰਖ, ਸੰਤ ਬਾਬਾ ਸੇਵਾ ਸਿੰਘ ਜੀ ਮਹਾਂਪੁਰਖਾਂ ਦੇ ਅਸਥਾਨ ਤੋਂ, ਕਿਲਾ ਆਨੰਦਗੜ੍ਹ ਸਾਹਿਬ, ਸ੍ਰੀ ਅਨੰਦਪੁਰ ਸਾਹਿਬ ਤੋਂ ਉਹ ਵਿਸ਼ੇਸ਼ ਕਰਕੇ ਪਹੁੰਚੇ ਹੋਏ ਨੇ। ਸੰਤ ਬਾਬਾ ਕਨ੍ਹਈਆ ਸਿੰਘ ਜੀ ਮਹਾਂਪੁਰਖ ਪਟਲਾਵੇ ਵਾਲੇ, ਉਹਨਾਂ ਦੇ ਅਸਥਾਨਾਂ ਤੋਂ ਮਹਾਂਪੁਰਖਾਂ ਦੀ ਬਿਰਧ ਅਵਸਥਾ ਹੋਣ ਕਰਕੇ ਉਹਨਾਂ ਵੱਲੋਂ ਵੀ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਉਹ ਵੀ ਪਹੁੰਚੇ ਨੇ। ਹੋਰ ਇਲਾਕੇ ਦੀਆਂ ਸਿੱਖ ਸੰਗਤਾਂ ਪਹੁੰਚੀਆਂ। ਕਲਾਚੌਰ ਸੰਤ ਬਾਬਾ ਖੇਮ ਸਿੰਘ ਜੀ ਮਹਾਂਪੁਰਖਾਂ ਦੇ ਅਸਥਾਨਾਂ ਤੋਂ ਸਿੰਘ ਇੱਥੇ ਪਹੁੰਚੇ ਨੇ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਹੋਈਆਂ। ਇਸ ਕਰਕੇ ਸਾਡੀ ਸੱਚੀ ਸਰਕਾਰ ਉਹੀ ਆ ਅਕਾਲ ਪੁਰਖ ਵਾਹਿਗੁਰੂ, ਜਿਹੜਾ ਸਾਰਿਆਂ ਦੀ ਸੁਣਦਾ, ਕਿਸੇ ਦੇ ਔਗਣ ਨਹੀਂ ਚਿਤਾਰਦਾ, ਜਿਹੜਾ ਸ਼ਰਨ ਪੈ ਜੇ ਉਹਦੀ ਇੱਜ਼ਤ ਪੱਤ ਰੱਖਣ ਵਾਲਾ ਪਰਮੇਸ਼ਰ ਹੀ ਆ। ਬਾਕੀ ਆ ਜਿਹੜੇ ਬੰਨ੍ਹ ਬੁੰਨ ਟੁੱਟੇ, ਲੋਕਾਂ ਦੀਆਂ ਜ਼ਮੀਨਾਂ, ਮੋਟਰਾਂ ਪੱਕੀਆਂ ਅੰਡਰਗਰਾਉਂਡ ਕੀਤੀਆਂ ਹੋਈਆਂ, ਪਾਈਪ ਲਾਈਨਾਂ, ਸਾਰਾ ਕੁਝ ਦਰਿਆ ਦੇ ਵਿੱਚ। ਤਕਰੀਬਨ ਚਾਰ ਸਾਢੇ ਚਾਰ ਸੌ ਕਿੱਲਾ ਬੁਰਜ ਟਹਿਲਦਾਸ ਪਿੰਡ ਦਾ ਦਰਿਆ ਦੇ ਵਿੱਚ ਝੋਨਾ ਲੱਗਿਆ ਹੋਇਆ, ਸਣੇ ਮੋਟਰ ਮੋਟਰ ਸਭ ਕੁਝ ਰੋੜ ਕੇ ਲੈ ਗਿਆ। ਆ ਇਧਰਲੇ ਪਾਸੇ ਤਿੰਨ ਜਗ੍ਹਾ ਤੋਂ ਪਾੜ ਰਾਤ ਹੀ ਰਾਤ ਪੈ ਗਿਆ। ਸਰਕਾਰਾਂ ਕਹੀ ਤਾਂ ਜਾਂਦੀਆਂ ਜੀ ਪਾਣੀ ਜ਼ਿਆਦੇ ਹੋ ਗਿਆ, ਜ਼ਿਆਦੇ ਹੋ ਜਾਣਾ, ਜ਼ਿਆਦੇ ਹੋ ਜਾਣਾ। ਇਹ ਤਾਂ ਸਾਨੂੰ ਜਾਣ ਕੇ ਡੋਬਣ ਵਾਸਤੇ ਹੀ ਆ। ਉੱਨੀ ਸੌ ਅਠਾਸੀ ਵਿੱਚ ਵੀ ਹੜ੍ਹ ਕੋਈ ਨਹੀਂ ਸੀ ਆਏ, ਹੜ੍ਹ ਲਿਆਂਦੇ ਗਏ ਸੀ। ਹੁਣ ਵੀ ਇਹੀ ਕੁਛ ਆ। ਹਰੀਕੇ ਪੱਤਣ ਵਾਲੀਆਂ ਨਹਿਰਾਂ, ਕਿੱਡੀ ਕਿੱਡੀਆਂ ਨਹਿਰਾਂ, ਚਾਲੀ ਚਾਲੀ ਕਰਮ ਦੀ ਇੱਕ ਨਹਿਰ ਹੋਣੀ। ਇੱਕ ਨਹਿਰ ਵਿੱਚੋਂ ਛੇ ਹਜ਼ਾਰ ਸੂਆ ਨਿਕਲਦਾ ਉਹਦੇ ਵਿੱਚੋਂ ਜੀ। ਮੈਂ ਸੰਤ ਜੀ ਉਹਨੂੰ ਕਦੇ ਬੰਦ ਨਹੀਂ ਦੇਖੀਆਂ ਨਹਿਰਾਂ, ਚੌੜੀਆਂ ਨਹਿਰਾਂ ਦੋਏ, ਹੁਣ ਉਹ ਵੀ ਬੰਦ ਆ। ਅਖੇ ਜੀ ਨਹਿਰਾਂ ਵਿੱਚ ਗਾਰ ਭਰ ਜਾਣੀ, ਨਹਿਰਾਂ ਵਿੱਚੋਂ ਗਾਰ ਕੱਢਣੀ ਤਾਂ ਸਫਾਈ ਕਰਨੀ ਸੌਖੀ ਹੁੰਦੀ, ਲੋਕਾਂ ਦੇ ਘਰਾਂ ਚੋਂ ਗਾਰ ਕੱਢਣੀ ਔਖੀ। ਪਰ ਕੋਈ ਨਹੀਂ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇਹ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਆਪਣੇ ਪਿਤਾ ਸਤਿਗੁਰੂ ਨੂੰ ਤਿਲਕ ਜੰਜੂ ਦੀ ਰੱਖਿਆ ਵਾਸਤੇ ਦਿੱਲੀ ਚਾਂਦਨੀ ਚੌਂਕ ਵਿੱਚ ਕੁਰਬਾਨ ਹੋਣ ਵਾਸਤੇ, ਜਿਨ੍ਹਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੇ ਵੀ ਸੀਸ ਤੇ ਬਲੀਦਾਨ ਦਿੱਤੇ, ਕੁਰਬਾਨੀਆਂ ਕੀਤੀਆਂ, ਮਹਾਰਾਜ ਨੇ ਤਿਲਕ ਜੰਜੂ ਦੀ ਰੱਖਿਆ ਕੀਤੀ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ, ਇਹਨਾਂ ਦੇ ਵੀ ਮਨਾਂ ਦੇ ਵਿੱਚ ਸ੍ਰੇਸ਼ਟ ਬੁੱਧੀ ਦੀ ਦਾਤ ਬਖਸ਼ਣ, ਜਿਸ ਕਰਕੇ ਬੈਰ ਵਿਰੋਧ ਈਰਖਾ ਬਖੀਲੀ ਨੂੰ ਛੱਡ ਕੇ ਇਹ ਜਿਵੇਂ ਪਾਣੀ ਛੱਡਣ ਦੇ ਤਰੀਕੇ ਹੁੰਦੇ ਵੀ ਉਵੇਂ ਛੱਡਣ। ਹੁਣ ਆਮ ਲੋਕਾਂ ਨੂੰ ਪਤਾ ਵੀ ਹੈ ਨਹੀਂ ਕਿ ਕਹਿ ਦਿੰਦੇ ਜੀ ਹੁਣ ਜੀ ਸੱਠ ਹਜ਼ਾਰ ਕਿਊਸਕ ਪਾਣੀ ਛੱਡਿਆ ਹੋਇਆ, ਪਾਣੀ ਦਾ ਜ਼ਿਆਦਾ ਖਤਰਾ ਜੀ, ਡੈਮ ਟੁੱਟ ਜੂਗਾ, ਹੁਣ ਰਾਤ ਨੂੰ ਇੱਕ ਲੱਖ ਕਿਊਸਕ ਪਾਣੀ ਹੋਰ ਛੱਡਣਾ ਪੈਣਾ। ਲੋਕਾਂ ਨੂੰ ਪਤਾ ਨਹੀਂ ਵੀ ਇੱਕ ਲੱਖ ਕਿਊਸਕ ਹੁੰਦਾ ਕਿੰਨਾ। ਦੱਸਦੇ ਕਹਿੰਦੇ ਵੀ ਇੱਕ ਲੱਖ ਕਿਊਸਕ ਪਾਣੀ ਦਾ ਮਤਲਬ ਆ ਵੀ ਦੋ ਕਰੋੜ ਅੱਸੀ ਲੱਖ ਲੀਟਰ ਪਰ ਸੈਕਿੰਡ ਪਾਣੀ ਆਊ। ਇੰਨਾ ਜ਼ਿਆਦਾ ਪਾਣੀ ਜਿਹਦੇ ਤਨਖਾਹਾਂ ਲੈਂਦੇ ਆ, ਸਾਰਾ ਕੁਝ ਕਰਦੇ, ਜਦੋਂ ਉਹਨਾਂ ਨੂੰ ਪਤਾ ਵੀ ਪਿੱਛੋਂ ਪਾਣੀ ਬਹੁਤ ਹੋ ਰਹੀ ਆ। ਪਹਿਲਾਂ ਅਠਾਰਾਂ ਹਜ਼ਾਰ ਵੀਹ ਹਜ਼ਾਰ ਕਿਊਸਕ ਸਾਰੇ ਅਕਾਲ ਪੁਰਖ ਵਾਹਿਗੁਰੂ ਦੀਆਂ ਕਠਪੁਤਲੀਆਂ ਜਿਵੇਂ ਨਚਾਉਂਦਾ ਉਵੇਂ ਨੱਚੀ ਜਾਂਦੇ ਆ। ਇਹ ਸਰਕਾਰਾਂ ਦੀਆਂ, ਇਹਨਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਵਿਚਾਰੇ ਕਹਿ ਨਹੀਂ ਸਕਦੇ, ਇਹਨਾਂ ਦੀਆਂ ਮਜਬੂਰੀਆਂ। ਜਿਹੜਾ ਸੱਚ ਬੋਲੂਗਾ ਉਹਦੇ ਵਾਸਤੇ ਤਾਂ ਸਾਨੂੰ ਪਤਾ ਹੀ ਹੈ ਫਾਂਸੀਆਂ ਹੀ ਆ, ਫਾਂਸੀਆਂ ਦੇ ਰੱਸੇ ਚੁੰਮੇ ਆ ਜਾਂ ਊਂ ਗੋਲੀਆਂ ਨੇ। ਇਸ ਕਰਕੇ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਿਰਪਾ ਕਰਨ, ਮਹਾਰਾਜ ਦੇ ਚਰਨਾਂ 'ਚ ਅਰਦਾਸ ਹੋਈ ਆ, ਖਾਲਸੇ ਦੀ ਅਰਦਾਸ ਉਹਦੇ ਚਰਨਾਂ 'ਚ ਹੀ ਆ। ਦੁਨੀਆ 'ਚ ਭਲਾ ਕੋਈ ਕਿਸੇ ਦਾ ਆਸਰਾ ਲਵੇ, ਕੋਈ ਕਿਸੇ ਦਾ। ਤੇ ਜਿੰਨੇ ਵੀ ਆਪਾਂ ਮਾਈ ਭਾਈ ਇੱਥੇ ਆਏ ਆ, ਸਾਰਿਆਂ ਦੇ ਮਨ 'ਚ ਇਹੀ ਹੋਵੇ ਕਿ ਮਹਾਰਾਜ ਸਾਡੇ ਆ ਬੋਰੇ ਸੁੱਟਣ ਨਾਲ ਤਾਂ ਨਹੀਂ ਰੁਕਣਾ, ਇਹ ਰੁਕਣਾ ਤਾਂ ਮਹਾਰਾਜ ਜਿਹੜੀ ਤੁਹਾਡੇ ਚਰਨਾਂ 'ਚ ਅਰਦਾਸ ਬੇਨਤੀ ਹੋਈ, ਤੁਹਾਡੀ ਰਹਿਮਤ ਨਾਲ ਰੁਕਣਾ, ਪਰ ਸਾਡੀ ਕੀਤੇ ਹੋਏ ਯਤਨ ਸਾਰੇ ਫੇਲ ਹੋਏ। ਇਸ ਕਰਕੇ ਮਹਾਰਾਜ ਆਪ ਜੀ ਕਿਰਪਾ ਕਰੋ ਤੇ ਬੋਰੇ ਵੀ ਤੁਸੀਂ ਬਖਸ਼ੇ, ਇਹਨੂੰ ਮਹਾਰਾਜ ਵਿੱਚ ਸੁੱਟਣ ਦੀ ਆਗਿਆ ਦੇ ਦਿਓ। ਐਂ ਵਾਹਿਗੁਰੂ ਦੀ ਕਲਾ ਵਰਤੂਗੀ, ਪਰਮੇਸ਼ਰ ਵਾਹਿਗੁਰੂ ਸਾਰਾ ਕੁਝ ਉਹਦੇ। ਇਹ ਜਿੰਨੇ ਵੀ ਸਮੁੰਦਰ ਆ ਜਾਂ ਵੱਡੇ ਵੱਡੇ ਦਰਿਆ ਆ, ਪਾਣੀ, ਇਹ ਸਾਰੇ ਉਸ ਵਾਹਿਗੁਰੂ ਦੇ ਹੁਕਮ ਵਿੱਚ ਆ। ਤੇ ਇਹਨਾਂ ਨੇ ਆਪਣੀਆਂ ਮਨਮਰਜ਼ੀ ਕੀਤੀਆਂ, ਪਰਮੇਸ਼ਰ ਤਾਂ ਨਹੀਂ ਕਿਸੇ ਦਾ ਬੁਰਾ ਕਰਦਾ। ਚਲੋ ਇਹਦੇ ਵਿੱਚ ਸਾਡੇ ਕੋਈ ਹੋਣਗੇ, ਸਾਡਾ ਵੀ ਮਹਾਰਾਜ ਨੇ ਭਲਾ ਕਰਿਆ, ਪਰ ਸਾਨੂੰ ਹੁਣ ਪਤਾ ਨਹੀਂ ਲੱਗਿਆ ਸਾਡਾ ਭਲਾ ਕੀ ਹੋਇਆ। ਸਮਾਂ ਆਊਗਾ, ਪਤਾ ਲੱਗੂਗਾ। ਗੁਰੂ ਮਹਾਰਾਜ ਫੇਰ ਖਾਲਸੇ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣਗੇ। ਜਿੰਨੇ ਵੀ ਮਾਈ ਭਾਈ ਇਸ ਇਲਾਕੇ ਦੇ ਵਿੱਚ ਹੋਰ ਵੀ ਕਿਤੇ ਵੀ ਹੁਣ ਗਾਹਾਂ ਜਿਵੇਂ ਠੰਡ ਦਾ ਮੌਸਮ ਆ ਜਾਣਾ, ਜਿਨ੍ਹਾਂ ਦੇ ਵਿਚਾਰਿਆਂ ਦੇ ਘਰੇ ਰੁੜ ਗਏ, ਉਹਨਾਂ ਨੂੰ ਰਾਸ਼ਨ ਪਹੁੰਚ ਵੀ ਗਿਆ, ਰੱਖੂਗੇ ਕਿੱਥੇ ਵਿਚਾਰੇ। ਇਸ ਕਰਕੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ ਕਿ ਆਪਾਂ ਸਾਰੇ ਉਹਨਾਂ ਦੇ ਕੋਲੇ ਰਾਸ਼ਨ ਪਾਣੀ ਬਾਅਦ ਵਿੱਚ ਵੀ ਲੈ ਕੇ ਜਾਈਏ, ਪਸ਼ੂਆਂ ਲਈ ਚਾਰਾ ਲੈ ਕੇ ਜਾਈਏ, ਜਿਹੜੀ ਚੀਜ਼ ਦੀ ਉੱਥੇ ਲੋੜ ਲੋੜ ਹੋਵੇ। ਜਾਂ ਮੂਹਰੇ ਹੁਣ ਸਿਆਲ ਆ ਜਾਣਾ, ਬਿਸਤਰਿਆਂ ਦੀ ਲੋੜ ਆ ਤੇ ਬਿਸਤਰੇ, ਗਰਮ ਬਿਸਤਰੇ, ਸਾਰਾ ਕੁਛ ਨਵੇਂ ਪੁਰਾਣੇ ਨਾ ਚੱਕ ਚੱਕ ਕੇ ਦਿੱਤੇ ਜਾਣ। ਸਾਨੂੰ ਮਹਾਰਾਜ ਨੇ ਸਾਰਾ ਕੁਝ ਬਖਸ਼ਿਆ, ਇਸ ਕਰਕੇ ਉੱਥੇ ਦਿੱਤੇ ਜਾਣ। ਸਾਰੇ ਜਣੇ ਆਪਾਂ ਸੇਵਾ ਵਿੱਚ ਹਿੱਸਾ ਪਾਈਏ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਇਹ ਅਕਾਲ ਪੁਰਖ ਵਾਹਿਗੁਰੂ ਜੀ ਮਿਹਰ ਕਰਨਗੇ। ਸੋ ਬਾਕੀ ਨਗਰ ਨਿਵਾਸੀ ਇੱਥੇ ਪਹੁੰਚੇ ਹੋਏ ਆ, ਸਾਰੇ ਨੌਜਵਾਨ ਪਿੰਡਾਂ ਦੇ, ਇਲਾਕੇ ਦੇ, ਉਹ ਸੇਵਾ ਵਿੱਚ ਜੁਟੇ ਹੋਏ ਨੇ। ਬਸ ਸਾਰਿਆਂ ਨੂੰ ਬੇਨਤੀ ਇਹੀ ਆ ਕਿ ਮਹਾਰਾਜ ਦਾ ਓਟ ਆਸਰਾ ਲੈ ਕੇ ਕਰ ਲੈਣ। ਜੇ ਕਹਿਣ ਨਾ ਵੀ ਮੈਂ ਰੱਖਤਾ, ਮੈਂ ਕਰਿਆ ਸੀ, ਪੰਜ ਟਰਾਲੀਆਂ ਪਾਤੀਆਂ, ਫੇਰ ਨਹੀਂ ਇਹ ਰੁਕਣਾ। ਮਹਾਰਾਜ ਨੂੰ ਕਹਿਣਾ, ਮਹਾਰਾਜ ਆਹ ਸਰੀਰ ਵੀ ਤੁਸੀਂ ਬਖਸ਼ਿਆ, ਮਿੱਟੀਆਂ ਵੀ ਤੁਸੀਂ ਬਖਸ਼ੀਆਂ, ਟਰੈਕਟਰ ਵੀ ਤੁਸੀਂ ਬਖਸ਼ੇ, ਸਾਹ ਵੀ ਤੁਸੀਂ ਬਖਸ਼ੇ, ਆ ਬੋਰੇ ਵੀ ਤੁਸੀਂ ਬਖਸ਼ੇ ਮਿੱਟੀ ਦੇ, ਬਸ ਰੱਖਣ ਦੀ ਆਗਿਆ ਦੇ ਦਿਓ ਮਹਾਰਾਜ, ਕਰਨਾ ਤਾਂ ਆਪ ਜੀ ਨੇ। ਮਹਾਰਾਜ ਦਾ ਓਟ ਆਸਰਾ ਲਵਾਂਗੇ ਤੇ ਗੁਰੂ ਮਹਾਰਾਜ ਸਾਰੇ ਕਾਰਜ ਫਤਿਹ ਕਰਨਗੇ। ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜੀ। ਮਹਾਂਪੁਰਖਾਂ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ, ਆਪ ਪ੍ਰਸ਼ਾਸਨ ਵਾਲਿਆਂ ਦਾ ਧੰਨਵਾਦ, ਹੋਰ ਜਿਹੜੇ ਵੀਰ ਤੁਸੀਂ ਲਾਈਵ ਕਰ ਰਹੇ ਹੋ, ਵੀਡੀਓ ਬਣਾ ਬਣਾ ਕੇ ਪਾ ਰਹੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਗੁਰੂ ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਗੁਰਸਿੱਖੀ ਬਖਸ਼ਣ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸਾਰੇ ਨਗਰ ਖੇੜਿਆਂ ਵਿੱਚ ਖੁਸ਼ੀਆਂ ਹੋਣ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।